ਦੇਵੀ ਮਾਰ ਪਣੀ ਸਈਏ ਦੇਵੀ ਮਾਰ ਪਣੀ ਸਈਏ ਤੁਰੈ ਇੰਨ ਤੁਰੈ ਇੰਨ ਉਹ ਗੁਣ ਆਨਮ ਕਰ ਕਮਲੁ ਨਾਨਕੁ ਉਹ ਦੇ ਨਾਨ ਮਰਕ ਕਮਲੁ ਹਰਿਆਵਾਰਾ ਨੂੰ ਸੋਣ ਨੂੰ ਮਿਲ ਜੇ ਤਕੜੇ ਕਰਾ ਲੈਂਦਾ ਹੈ ਇਹ ਰਾਉਤ ਹੋਰ ਤੁਮ ਬਰੁਲੂਮ ਹਾ ਤੁਮ ਬਰੁਲੂਮ ਬਰੁਲੂਮ என்பால் கூட்டும் கூட்டும் படி படி கூட்டும்பிம்படி கண்ணல்களை தொண்ட

ਰਾਮ ਨਾਮ ਲੈ ਜੀ ਗਾਇਆ ਨਾਮ ਸੱਚੇ ਮੇਰੇ ਪਰਮਾਤਮਾ ਦਾ ਜੀ ਗਾਇਆ ਲੈ ਕਰਦਾ ਹਾਂ ਅਵਾਦ ਸੁਣਾ ਕਾ ਕੇ ਦਾ ਨਾਮ ਗਾ ਰਿਹਾ ਹਾਂ